ਅੱਜ ਦੀ ਇਸ ਵੀਡੀਓ ਵਿੱਚ ਰਾਜਾ ਭਰਥਰੀ ਦੀਆਂ ਵੈਰਾਗ ਕਥਾਵਾਂ ਹਨ। ਭਰਥਰੀ ਭਰਥਰੀ ਹਰੀ ਦਾ ਨਾਮ ਹਿੰਦੁਸਤਾਨ ਵਿੱਚ ਇੱਕ ਪ੍ਰਸਿੱਧ ਨਾਮ ਹੈ। ਸੰਨਿਆਸੀ, ਪੰਡਤ, ਕਾਰੋਬਾਰੀ ਸਭ ਇਸ ਨਾਮ ਦੇ ਜਾਣੂ ਹਨ। ਸਾਧੂਆਂ ਵਿੱਚ ਇਹਨਾਂ ਦਾ ਨਾਮ ਬੜੇ ਪਿਆਰ ਨਾਲ ਪੜ੍ਹਿਆ ਜਾਂਦਾ ਹੈ। ਪਰੰਪਰਾ ਆਖਦੀ ਹੈ ਕਿ ਸੰਮਤ ਬਿਕਰਮੀ ਦੇ ਕਰਤਾ ਬਿਕਰਮਾਦਿੱਤ ਦੇ ਵੱਡੇ ਭਰਾ ਦਾ ਨਾਮ ਭਰਥਰੀ ਸੀ। ਇਹਨਾਂ ਵਿੱਚ ਭਰਥਰੀ ਹਰੀ ਉਜੈਨ ਦੇ ਤਖਤ ਉੱਤੇ ਬੈਠਾ। ਉਜੈਨ ਰਾਜਪੂਤਾਨੇ ਦੇ ਮਾਲਵਾ ਦੇਸ਼ ਦੀ ਰਾਜਧਾਨੀ ਸੀ। ਰਾਣੀ ਦੇ ਪਿਆਰ ਵਿੱਚ ਕਸਰ ਵੇਖ ਕੇ ਰਾਜੇ ਨੂੰ ਵੈਰਾਗ ਹੋ ਗਿਆ ਤੇ ਉਹ ਆਪਣਾ ਰਾਜ ਭਾਗ ਆਪਣੇ ਭਰਾ ਵਿਕਰਮਾਦਿੱਤ ਨੂੰ ਦੇ ਕੇ ਇੱਕ ਗੁਫਾ ਵਿੱਚ ਜਾ ਕੇ ਰਿਹਾ, ਜੋ ਹੁਣ ਤੱਕ ਉਜੈਨ ਦੇ ਲਾਗੇ ਦੱਸੀਦੀ ਹੈ। ਫਿਰ ਬਨਾਰਸ ਜਾ ਕੇ ਰਿਹਾ, ਇੱਥੇ ਵੀ ਇਹਨਾਂ ਦੇ ਨਾਮ ਦਾ ਟਿਕਾਣਾ ਹੈ, ਤੇ ਫਿਰ ਹਰਿਦੁਆਰ। ਕਹਿੰਦੇ ਹਨ ਕਿ ਜਦੋਂ ਭਰਥਰੀ ਘਰੋਂ ਤੁਰਿਆ, ਨਾਲ ਪਿਆਲਾ ਤੇ ਇੱਕ ਸਿਰਹਾਣਾ ਲੈ ਕੇ ਤੁਰਿਆ। ਇੱਕ ਥਾਂ ਜੰਗਲ ਵਿੱਚ ਇੱਕ ਮਜ਼ਦੂਰ ਡਿੱਠਾ ਜੋ ਇੱਕ ਵੱਟ ਤੇ ਸਿਰ ਰੱਖ ਕੇ ਸੁੱਤਾ ਪਿਆ ਸੀ। ਉਸ ਨੂੰ ਵੇਖ ਕੇ ਭਰਥਰੀ ਨੇ ਸੋਚਿਆ, ਰਾਜ ਭਾਗ ਛੱਡ ਆਇਆ ਹਾਂ, ਫਿਰ ਸਿਰਹਾਣੇ ਨਾਲ ਕਾਹਦਾ ਮੋਹ? ਇਹ ਸੋਚ ਕੇ ਭਰਥਰੀ ਨੂੰ ਆਪਣੇ ਸਿਰਹਾਣੇ ਨਾਲ ਵੀ ਵੈਰਾਗ ਹੋ ਗਿਆ ਤੇ ਉਸਨੇ ਉਸ ਨੂੰ ਵੀ ਸੁੱਟ ਦਿੱਤਾ। ਇੱਕ ਦਿਨ ਨਦੀ ਕਿਨਾਰੇ ਇੱਕ ਗਰੀਬ ਬੁੱਕਾਂ ਨਾਲ ਪਾਣੀ ਪੀ ਰਿਹਾ ਸੀ। ਉਸ ਨੂੰ ਤੱਕ ਕੇ ਭਰਥਰੀ ਨੇ ਆਪਣੇ ਪਿਆਲੇ ਨਾਲ ਵੀ ਨੇਹ ਤੋੜ ਲਿਆ। ਭਰਥਰੀ ਹਰੀ ਦੇ ਵੈਰਾਗ ਦੀ ਅਵਧੀ ਲਈ ਹੋਰ ਕਥਾ ਵੀ ਕਰਦੇ ਹਨ। ਸਿਰਹਾਣੇ ਤੇ ਪਿਆਲੇ ਨਾਲ ਨੇਹ ਤੋੜ ਕੇ ਇੱਕ ਦਿਨ ਆਪ ਕਿਸੇ ਖੇਤ ਦੀ ਵੱਟ ਉੱਤੇ ਸਿਰ ਧਰ ਕੇ ਅੱਖਾਂ ਮੀਟੀ ਪਏ ਸਨ ਕਿ ਇੱਕ ਤੀਵੀਆਂ ਦਾ ਤਰਿੰਜਣ ਲੰਘਿਆ। ਇਹਨਾਂ ਵਿੱਚ ਕੁਝ ਵੈਰਾਗ ਉੱਤੇ ਚਰਚਾ ਹੋ ਰਹੀ ਸੀ। ਇਸ ਵੇਲੇ ਇੱਕ ਮੁਟਿਆਰ, ਜੋ ਬੜੀ ਸਮਝਦਾਰ ਸੀ, ਬੋਲੀ, ਵੈਰਾਗ ਇਸ ਗੱਲ ਦਾ ਨਾਮ ਤਾਂ ਨਹੀਂ ਕਿ ਆਦਮੀ ਸੁੱਖਾਂ ਦੀ ਲਾਲਸਾ ਰੱਖੇ ਤੇ ਸੁੱਖਾਂ ਦਾ ਸਮਾਨ ਛੱਡ ਦੇਵੇ। ਜਿਸ ਤਰ੍ਹਾਂ ਆਹ ਵੇਖੋ ਭਰਥਰੀ ਹਰੀ ਪਿਆ ਹੈ, ਰਾਜ ਛੱਡ ਆਇਆ ਪਰ ਅਜੇ ਸੁੱਖ ਦੀ ਲਾਲਸਾ ਨਹੀਂ ਮਿਟੀ, ਸਿਰ ਉਚੇਰਾ ਰੱਖਣ ਲਈ ਵੱਟ ਹੀ ਸਿਰਹਾਣਾ ਬਣਾ ਲਿਆ। ਇਹ ਨੁਕਤਾਚੀਨੀ ਸੁਣ ਕੇ ਭਰਥਰੀ ਜੀ ਨੇ ਅੱਗੋਂ ਨੂੰ ਚੁਫਾਲ 'ਤੇ ਹੀ ਸੱਥਰ ਸੌਣਾ ਧਾਰਨ ਕਰ ਲਿਆ। ਕਥਾ ਕਰਨ ਵਾਲੇ ਦੱਸਦੇ ਹਨ ਕਿ ਵੈਰਾਗ ਹੋ ਜਾਣ ਮਗਰੋਂ ਜਦੋਂ ਰਾਜਾ ਸਾਧੂ ਹੋ ਕੇ ਵਿਚਰ ਰਹੇ ਸਨ ਤਾਂ ਇੱਕ ਰਾਤ ਚਾਂਦਨੀ ਵਿੱਚ ਆਪ ਨੂੰ ਇੱਕ ਲਾਲ ਨਜ਼ਰ ਆਇਆ। ਚੁੱਕਣ ਲਈ ਹੱਥ ਪਸਾਰਿਆ ਤਾਂ ਉਹ ਪਾਨ ਖਾ ਕੇ ਕਿਸੇ ਦੀ ਸੁੱਟੀ ਹੋਈ ਥੁੱਕ ਨਿਕਲੀ, ਜੋ ਚੰਦ ਦੀਆਂ ਕਿਰਨਾਂ ਨਾਲ ਦਮਕ ਰਹੀ ਸੀ। ਇੱਥੇ ਰਾਜਾ ਨੂੰ ਆਪਣੇ ਆਪ 'ਤੇ ਗੁੱਸਾ ਆਇਆ, ਪਛਤਾਵਾ ਹੋਇਆ ਕਿ ਮੈਂ ਰਾਜ ਛੱਡ ਕੇ ਵੈਰਾਗ ਧਾਰ ਕੇ ਫੇਰ ਲਾਲ ਨੂੰ ਹੱਥ ਕਿਉਂ ਪਾਇਆ, ਮੇਰੇ ਵੈਰਾਗ ਵਿੱਚ ਕਸਰ ਹੈ। ਸੋ ਉਸ ਦਿਨ ਤੋਂ ਉਹ ਵਧੇਰੇ ਉਦਾਸ ਹੋ ਗਏ।
ਇੱਕ ਵਾਰ ਵੈਰਾਗੀ ਭਰਥਰੀ ਜੀ ਨੂੰ ਤਿੰਨ ਦਿਨ ਤੱਕ ਅੰਨ ਨਾ ਲੱਭਾ। ਚੌਥੇ ਦਿਨ ਫਿਰਦੇ ਫਿਰਦੇ ਸ਼ਮਸ਼ਾਨ ਵਿੱਚ ਆ ਨਿਕਲੇ। ਉੱਥੇ ਸੋਠੀ ਦੇ ਚੌਲਾਂ ਦੇ ਪਿੰਡ ਪਏ ਸਨ। ਇਹ ਤੱਕ ਕੇ ਆਪ ਨੇ ਸ਼ੁਕਰ ਕੀਤਾ। ਮਸਾਣਾਂ ਵਿੱਚੋਂ ਕੋਲੇ ਉਰੇ ਕਰਕੇ ਪਿੰਡਾਂ ਦੀਆਂ ਟਿੱਕੀਆਂ ਕਰਕੇ ਸੇਕਣ ਲਈ ਉੱਤੇ ਧਰ ਦਿੱਤੀਆਂ। ਇਸ ਵੇਲੇ ਸ਼ਿਵਜੀ ਪਾਰਵਤੀ ਇੱਥੋਂ ਲੰਘ ਰਹੇ ਸਨ। ਐਸੇ ਪ੍ਰਤਾਪ ਸੀਲ ਵੈਰਾਗ ਮੂਰਤੀ ਰਾਜਾ ਦੀ ਇਹ ਦੁਰਗਤੀ ਵੇਖ ਕੇ ਪਾਰਵਤੀ ਨੇ ਸ਼ਿਵਜੀ ਪਾਸ ਬੇਨਤੀ ਕੀਤੀ ਕਿ ਆਗਿਆ ਹੋਵੇ ਤਾਂ ਮੈਂ ਆਪ ਦੇ ਭਗਤ ਨੂੰ ਵਰ ਦਿਆਂ। ਸ਼ਿਵਜੀ ਨੇ ਕਿਹਾ, ਇਹ ਪਰਮ ਵੈਰਾਗੀ ਹੈ, ਤੂੰ ਵਰ ਦੇਣ ਗਈ ਸਰਾਪ ਨਾ ਦੇ ਆਵੀਂ। ਪਾਰਵਤੀ ਨੇ ਕਿਹਾ, ਸਤ ਬਚਨ। ਨੇੜੇ ਜਾ ਕੇ ਪਾਰਵਤੀ ਨੇ ਕਿਹਾ, ਭਗਤਾ, ਭਗਤਾ, ਭਗਤਾ। ਪਰ ਭਰਥਰੀ ਆਪਣੀ ਧੁਨ ਵਿੱਚ ਸੀ। ਉਸ ਜਾਤਾ ਕੋਈ ਮੇਰੀ ਟਿੱਕੀ ਮੰਗਦੀ ਹੈ, ਇੱਕ ਟਿੱਕੀ ਸਿੱਕ ਗਈ ਹੈ। ਭਰਥਰੀ ਨੇ ਬਿਨਾਂ ਪਿੱਛੇ ਤੱਕੇ ਉਸ ਵੱਲ ਟਿੱਕੀ ਸੁੱਟੀ ਤੇ ਕਿਹਾ, ਅੱਛਾ, ਅਸੀਂ ਦੂਜੀ ਖਾ ਲਵਾਂਗੇ, ਇੱਕ ਸ਼ਿਵਜੀ ਨਿਮਿਤ ਤੂੰ ਲੈ ਜਾ, ਕਿਸੇ ਦੁਖੀ ਨੂੰ ਸੁੱਖ ਹੋ ਜਾਏ। ਪਾਰਵਤੀ ਕੁਝ ਗੁੱਸੇ ਵਿੱਚ ਆਈ, ਪਰ ਉਸ ਦੀ ਦਾਨ ਬਿਰਤੀ ਪਰ ਰੀਝ ਕੇ ਫੇਰ ਆਵਾਜ਼ ਮਾਰੀ। ਭਰਥਰੀ ਨੇ ਦੂਜੀ ਟਿੱਕੀ ਵੀ ਸੁੱਟ ਦਿੱਤੀ ਤੇ ਇਸ ਤਰ੍ਹਾਂ ਜਿੰਨੀਆਂ ਸਨ ਦੇ ਦਿੱਤੀਆਂ ਤੇ ਕਿਹਾ, ਅੱਛਾ, ਸ਼ਿਵਜੀ ਦਾ ਅਤਿਥੀ ਭੁੱਖਾ ਨਾ ਰਹੇ, ਅਸੀਂ ਕੱਲ੍ਹ ਭੋਜਨ ਕਰ ਲਵਾਂਗੇ। ਇਸ ਪਰ ਪਾਰਵਤੀ ਨੇ ਮੋਢਿਓਂ ਫੜ ਕੇ ਹਿਲਾਇਆ। ਜਾਂ ਭਰਥਰੀ ਨੇ ਮਾਤਾ ਪਾਰਵਤੀ ਵੇਖੀ ਤਾਂ ਪੈਰੀਂ ਪੈ ਗਿਆ ਤੇ ਆਪਣੇ ਅਪਰਾਧ ਦੀ ਖਿਮਾ ਮੰਗੀ। ਇਸ ਪਰ ਪਾਰਵਤੀ ਨੇ ਕਿਹਾ, ਭਗਤਾ, ਮੈਂ ਤੇਰੇ ਉੱਪਰ ਪ੍ਰਸੰਨ ਹਾਂ, ਵਰ ਮੰਗ। ਤਦ ਭਰਥਰੀ ਨੇ ਕਿਹਾ, ਹੇ ਮਾਤਾ, ਵਰ ਦੇ ਕਿ ਮੈਨੂੰ ਰੋਜ਼ ਅੰਨ ਨਾ ਮਿਲਿਆ ਕਰੇ, ਜਦੋਂ ਭੁੱਖ ਦੇ ਨਾਲ ਮੈਂ ਆਤੁਰ ਹੋ ਜਾਵਾਂ ਤਦੋਂ ਮਿਲਿਆ ਕਰੇ, ਤਾਂ ਉਹ ਵੀ ਪੇਟ ਭਰ ਕਦੇ ਨਾ ਮਿਲੇ। ਇਸ ਵੇਲੇ ਪਾਰਵਤੀ ਨੂੰ ਪਤੀ ਸ਼ਿਵਜੀ ਦਾ ਕਹਿਣਾ ਯਾਦ ਆਇਆ ਕਿ ਵਰ ਦੇਣ ਚੱਲੀ ਹਾਂ, ਸਰਾਪ ਨਾ ਦੇ ਕੇ ਆਵੀਂ। ਪਰ ਹੁਣ ਉਹ ਭਗਤ ਦੇ ਇਸ ਤੀਬਰਤਰ ਵਿਰਾਗ ਪਰ ਪਰਮ ਪ੍ਰਸੰਨ ਹੋ ਕੇ ਬੋਲੀ, ਤੇਰਾ ਵੈਰਾਗ ਪ੍ਰਵਾਨ ਹੋ ਗਿਆ। ਇਸ ਤਰ੍ਹਾਂ ਰਾਜਾ ਭਰਥਰੀ ਹਰੀ ਕਈ ਪਰੇਸ਼ਾਨੀਆਂ, ਕਈ ਮੁਸ਼ਕਲਾਂ ਝੇੜਦਾ ਹੋਇਆ ਪੂਰਨ ਵੈਰਾਗ ਨੂੰ ਪ੍ਰਾਪਤ ਹੋਇਆ। ਧੰਨਵਾਦ ਜੀ।